ਮੈਂ ਕਿਹਾ ਆਪਣੀ ਮੰਮੀ ਤੇ ਗਈ ਹੈ ਐਕਟਿੰਗ ਕਰਨ 'ਚ, ਡਰਾਮੇ ਕਰਨ 'ਚ ਬਿਲਕੁਲ ਆਪਣੀ ਮਾਂ ਤੇ ਹੈ।
ਅੱਛਾ। ਅੱਛਾ। ਮੰਮਾ।
ਇਹਨੂੰ ਡਰਾਮੇ ਕਰਨੇ ਆਉਂਦੇ ਨੇ, ਇਹਨਾਂ ਨੂੰ ਜ਼ਿਆਦਾ ਫਰਕ ਪੈਂਦਾ ਹੈ।
ਹੂੰ ਹੂੰ ਹੂੰ।
ਹੁਣ ਮੈਂ ਅੱਜ ਇਹਨਾਂ ਤੋਂ ਨਾਰਾਜ਼ ਹਾਂ, ਮੈਂ ਕਿਰਨ ਨੂੰ ਕਿਹਾ ਮੈਂ ਬੁਲਾ ਲਿਆ ਇਹਨਾਂ ਨੂੰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ ਹਾਂ। ਕੱਲ ਤੁਸੀਂ ਦੇਖਿਆ ਸੀ ਕਿ ਪਿੰਡ ਅਸੀਂ ਮਤਲਬ ਪਿੰਡ ਵਾਸਤੇ ਰਵਾਨਾ ਹੋ ਗਏ ਸੀ ਤੇ ਅਸੀਂ ਪਿੰਡ ਪਹੁੰਚ ਚੁੱਕੇ ਸੀ। ਤੇ ਹੁਣ ਮਤਲਬ ਸਵੇਰ ਤੋਂ ਹੀ ਆਪਾਂ ਘਰੇ ਆ, ਗੱਪਾਂ ਸ਼ੱਪਾਂ ਮਾਰ ਰਹੇ ਹਾਂ ਹਨਾ। ਪਿੰਡ ਦੇ ਵਿੱਚ ਕੰਮ ਚੱਲਦਾ, ਕੋਈ ਸੜਕਾਂ ਸੁੜਕਾਂ ਬਣ ਰਹੀਆਂ ਨੇ ਤੇ ਸੜਕ ਖਰਾਬ ਹੋਈ ਸੀ ਤੇ ਮੈਂ ਹੋਰ ਪਾਸੇ ਤੋਂ ਲੰਘ ਕੇ ਆਇਆ, ਕਿਉਂਕਿ ਮੈਂ ਚੱਲਿਆ ਜੀ ਬੱਚਿਆਂ ਨੂੰ ਸਕੂਲ ਤੋਂ ਲੈਣ। ਬੱਚਿਆਂ ਦੀ ਛੁੱਟੀ ਹੋ ਗਈ ਹੈ, ਦੁਪਹਿਰ ਦਾ ਟਾਈਮ ਹੈ। ਭਾਬੀ ਹੁਣੇ ਅਸੀਂ ਗਏ ਸੀ ਪਟਿਆਲੇ, ਕੋਈ ਕੰਮ ਸੀ, ਮੈਂ ਭਾਬੀ ਤੇ ਕਿਰਨ ਪਟਿਆਲੇ ਤੋਂ ਆਣ ਕੇ। ਕੰਮ ਕੀ ਸੀ ਯਾਰ, ਅਸੀਂ ਇਹਨਾਂ ਨੇ ਸੂਟ ਦਿੱਤੇ ਹੋਏ ਸੀ ਸੀਣ ਵਾਸਤੇ, ਉਹ ਸੀਣ ਚੱਕਣ ਗਏ ਸੀ। ਕੰਮ ਤਾਂ ਇਹਨਾਂ ਨੂੰ ਆਈ ਹੁੰਦੇ ਨੇ ਲੇਡੀਜ਼ ਨੂੰ ਹਨਾ। ਉਹ ਗਏ ਸੀ ਲੈਣ, ਸਟਿਚ ਕਰਾਉਣ ਗਏ ਸੀ ਸੂਟ, ਸੂਟ ਉਹ ਚੱਕਣੇ ਸੀ। ਤੇ ਹੁਣ ਅਸੀਂ ਚੱਲੇ ਆ, ਮੈਂ ਮੈਂ ਚੱਲਿਆ ਜੀ ਪਰਮ ਨੂੰ ਤੇ ਆਪਣੇ ਅਗਮ ਨੂੰ ਸਕੂਲ ਤੋਂ ਲੈਣ ਵਾਸਤੇ। ਗਰਮੀ ਬਹੁਤ ਹੋਈ ਪਈ ਏ। ਭਾਬੀ ਜਾਣ ਲੱਗੇ ਸੀ ਸਕੂਟੀ ਤੇ, ਮੈਂ ਕਿਹਾ ਰੁਕੋ ਮੈਂ ਜਾਂਦਾ, ਤੁਸੀਂ ਨਿੰਬੂ ਪਾਣੀ ਬਣਾ ਕੇ ਰੱਖੋ ਸਾਡੇ ਲਈ, ਕਿਉਂਕਿ ਨਿੰਬੂ ਪਾਣੀ ਦਾ ਤਾਂ ਮੈਂ ਵੈਰੀ ਆ। ਮੈਨੂੰ ਨਿੰਬੂ ਪਾਣੀ ਪੀਣਾ ਬਹੁਤ ਅੱਛਾ ਲੱਗਦਾ ਹੈ, ਰੈਦਰ ਦੈਨ ਮੈਂ ਕੋਈ ਆ ਕੋਲਡ ਡਰਿੰਕ ਕਾਲਡ ਡਰਿੰਕ ਪੀਵਾਂ, ਮੈਨੂੰ ਉਹ ਪੀਣੀ ਬਾਹਲੀ ਅੱਛੀ ਨਹੀਂ ਲੱਗਦੀ। ਨਿੰਬੂ ਪਾਣੀ ਹੋ ਗਿਆ, ਨੈਚੁਰਲ ਚੀਜ਼ਾਂ ਹੋ ਗਈਆਂ, ਵਧੀਆ ਲੱਗਦੀਆਂ ਨੇ ਪੀਣੀਆਂ। ਚਲੋ ਜੀ, ਪਹਿਲਾਂ ਬੱਚਿਆਂ ਨੂੰ ਲਈਏ। ਲੋ ਜੀ, ਆਪਾਂ ਸਕੂਲ ਆ ਗਏ ਪਰਮ ਹੁਣਾਂ ਦੇ। ਹਾਂ, ਸਾਹਮਣੇ ਸਕੂਲ ਹੈ Saint Joseph Convent International, international ਨਹੀਂਗਾ, Saint Joseph convent school ਹੈ। ਇੱਥੇ ਤੋਂ ਇਸ ਤੋਂ ਅੱਗੇ ਸਾਨੂੰ ਜਾਣ ਦੀ ਜਾਣ ਦੀ ਪਰਮਿਸ਼ਨ ਨਹੀਂ ਹੈਗੀ। ਉਹ ਆ ਰਹੀਆਂ ਲਾਈਨਾਂ 'ਚ ਜਵਾਕ ਨਿੱਕੇ ਨਿੱਕੇ ਤੁਰੇ ਆਉਂਦੇ ਨੇ, ਇੱਕੋ ਜਿਹੇ ਲੱਗਦੇ ਨੇ ਜਵਾਕ, ਪਤਾ ਨਹੀਂ ਲੱਗਦਾ। ਐਂਟਰੀ ਆ ਗਏ ਦੋਨੋਂ। ਆਹਾ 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 ਆਹਾ, ਕੀ ਕੀ ਖਾ ਰਿਹਾ ਓਏ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਚੱਲ ਚਾਚੂ ਜੀ।
ਗਰਮੀ ਹੋਈ ਵੀ, ਗਰਮੀ ਹੈ ਅੱਜ, ਗਰਮੀ ਹੈ ਅੱਜ, ਰਿਕਾਰਡ ਤੋੜਤਾ ਗਰਮੀ ਨੇ
ਬਹੁਤ ਗਰਮੀ ਹੈ ਤੋਂ। ਅਸੀਂ ਤਾਂ ਬਹੁਤ, ਮੈਂ ਤਾਂ ਬੜੀ ਦੇਰ ਦੀ ਖੜੀ ਸੀ ਗਰਮੀ ਚ।
ਅੱਜ। ਇਕਤਾਲੀ ਡਿਗਰੀ ਟੈਂਪਰੇਚਰ, ਤੁਹਾਨੂੰ ਪਤਾ
ਇੰਨਾ ਜ਼ਿਆਦਾ।
ਨਾ? ਬਹੁਤ ਗਰਮੀ ਹੈ ਅੱਜ, ਬਹੁਤ ਜ਼ਿਆਦਾ ਬੇਟਾ। ਚਲੋ ਘਰ ਚਲੀਏ ਪਹਿਲਾਂ। ਲੋ ਜੀ, ਆਪਾਂ ਬੱਚਿਆਂ ਨੂੰ ਲੈ ਆਂਦਾ ਨਾਲ ਆਪਣੇ। ਦੀਦੀ ਦੇ ਖੇਡ ਰਹੀ ਹੈ ਇਬਾਦਤ, ਇਹ ਬੈਠੀ ਇਬਾਦਤ ਦੀ ਮੰਮੀ, ਉਹ ਸਾਡੀ ਭਾਬੀ ਤੇ ਉਹ ਸਾਡਾ ਏਸੀ ਜੋ ਹੋ ਗਿਆ ਖਰਾਬ।
ਅੱਜ ਤਾਂ ਗਰਮੀ ਸ਼ੁਰੂ ਹੀ ਹੋਈ, ਅੱਜ ਪਹਿਲੇ ਦਿਨ ਹੀ ਇੰਨੀ ਗਰਮੀ ਪਈ।
ਸਹੀ ਗੱਲ ਹੈ, ਅੱਜ ਇੰਨੀ ਹੂੰ
ਸਰਵਿਸ ਕਰਵਾਈ ਹੈ ਪਰਸੋਂ ਹਜੇ। ਕੀ ਬਣੇਗਾ?
ਪਰਸੋਂ ਸਰਵਿਸ ਕਰਾਈ ਹੈ, ਹੁਣ ਚੰਗਾ ਭਲਾ ਚੱਲ ਰਿਹਾ ਸੀ,
ਰਾਤੀ ਚੱਲਿਆ ਬਸ।
ਹੂੰ।
ਬਸ ਚੱਲਦਾ ਚੱਲਦਾ ਉਸ ਤੋਂ ਬਾਅਦ ਬੰਦ ਹੋ ਗਿਆ, ਕੰਪਰੈਸਰ ਨਹੀਂ ਚੱਲ ਰਿਹਾ। ਕੀ ਕੀਤਾ ਜਾਏ?
ਨਵਾਂ ਲੈ ਲੈਂਦੇ ਆ।
ਹੂੰ।
ਨਵਾਂ ਲੈ ਲੈਂਦੇ ਆ।
ਆਏ ਨਵੇਂ ਲੈ ਲੈਣੇ ਆ।
ਨਵਾਂ ਲੈ ਲੈਨੇ ਆ, ਮਜ਼ਾਕ ਵਾਲੇ, ਪਿਛਲੇ ਸਾਲ ਲਿੱਤਾ
ਮਾੜੇ ਜਿਹੇ ਪੋਲੇ ਜਿਹੇ ਮੂੰਹ ਨਾਲ ਕਿਤੇ ਜਿੱਦੇ ਹੁੰਦਾ।
ਆ। ਸਹੀ ਗੱਲ, ਨਵਾਂ ਲੈ ਲੈਨੇ ਆ, ਨਵਾਂ ਲੈਣਾ ਮਜ਼ਾਕ ਹੈ ਬੇਟੇ?
ਆਹੋ।
ਅਰੇ ਹੁਣ ਤਾਂ ਲਿੱਤਾ ਹਲੇ, ਦੂਜਾ ਸੀਜ਼ਨ ਇਹਦਾ।
ਕਰਦੀ ਥੋੜੀ ਦੇਰ ਬੰਦ ਕਰਕੇ ਫਿਰ ਦੇਖਦੇ ਆ ਚਲਾ ਕੇ ਚੱਲਦਾ।
ਸ਼ਾਇਦ ਉਹਨੂੰ ਥੋੜੀ ਰੈਸਟ ਮਿਲ ਜੇ ਹਨਾ।
ਹਨਾ।
ਨਾ ਵੀਰਾ ਦੂਸਰੇ ਕਮਰੇ ਦਾ ਏਸੀ ਵੀ ਚੈੱਕ ਕਰਨ ਗਿਆ, ਕਿਤੇ ਵੀ ਲਾਈਟ ਦੀ ਵੋਲਟੇਜ ਦਾ ਫਰਕ ਨਾ ਪਿਆ ਹੋਵੇ। ਹਾਂ, ਚੱਲ ਰਿਹਾ ਉਹ।
ਚੱਲ ਰਿਹਾ।
ਮੇਰੇ ਕੰਪਰੈਸਰ ਦੀ ਪ੍ਰੋਬਲਮ।
ਫਿਰ ਕੰਪਰੈਸਰ ਦੀ ਪ੍ਰੋਬਲਮ ਆ ਗਈ ਵੀਰੇ। ਕਰਕੇ ਦੇਖੋ, ਫੋਨ ਕਰਕੇ ਦੇਖੋ। ਹੈ ਉੱਧਰ ਚਲੀਏ।
ਉੱਧਰ ਚਲੀਏ ਫਿਰ। ਹੂੰ।
ਓਏ ਬਾਬੂ, ਓਏ ਬਾਬੂ, ਓਏ ਬਾਬੂ, ਓਏ ਬਾਬੂ।
ਮੁਝੇ ਚਲਿਏ
ਮਿੱਤੂ ਜਿਹਾ, ਆਏ ਹਾਏ ਆਏ ਹਾਏ ਹਾਏ, ਕੀ ਮੂੰਹ ਖੋਲਦੀ ਸ਼ਨੀ।
ਹਾਂਜੀ।
ਨੀ ਮਾਂ ਦੀਆਂ ਬੁੱਗੀਆਂ ਕਿਤੇ ਸੋਹਣੀਆਂ ਜੀਆਂ।
ਹੂੰ ਲੋ ਪਿੰਡ ਆ ਕੇ ਆਮ ਨਜ਼ਾਰੇ ਨੇ, ਬੈ- ਬੈਠੇ ਰਹੋ, ਗੱਪਾਂ ਛੱਪਾਂ ਰੋੜੀ ਚੱਲੋ ਹਨਾ।
ਮਿੱਠੂ। ਆਹੋ, ਏਸੀ ਬੰਦ ਹੋ ਗਿਆ। ਮੂਵੀ ਦੇਖ ਰਹੇ ਸੀ ਏਸੀ ਦੇ ਵਿੱਚ ਬਹਿ ਕੇ ਆਰਾਮ ਨਾਲ, ਬੰਦ ਹੋ ਗਿਆ।
ਹੂੰ, ਪਰ ਕੁਛ ਨਾ ਕੁਛ ਤਾਂ ਕਰਨਾ ਪੈਂਦਾ ਯਾਰ। ਰਿਮੋਟ ਦਿਖਾਓ ਯਾਰ, ਕਿ ਫਿਰ ਮੋਡ ਚੇਂਜ ਹੋਇਆ ਹੋਵੇ ਯਾਰ।
ਨਹੀਂ, ਕੰਪਰੈਸਰ।
ਲੋ ਜੀ, ਮੁੰਡਾ ਆਇਆ ਜੀ ਬਾਹਰਲੇ ਮੁਲਕ ਤੋਂ, ਯੂਕੇ ਤੋਂ ਹੈ। ਯੂਕੇ ਤੋਂ ਆਇਆ, ਅੰਗਰੇਜ਼ ਹੈ ਤੂੰ?
ਨਹੀਂ।
ਅੰਗਰੇਜ਼ ਹੈ ਤੂੰ?
ਨਹੀਂ।
ਪੰਜਾਬੀ ਕਿੱਦਾਂ ਬੋਲ ਲੈਣਾ ਨੀ ਸੋਹਣੀ?
ਮੈਂ ਪੰਜਾਬ ਚ ਰਹਿੰਦਾ।
ਹਾਂ, ਪੜ੍ਹਾਈ ਟੈਸਟ ਪੰਜ ਵਜੇ ਸੀ ਅੱਜ, ਪੜ੍ਹਿਓ ਅੱਜ? ਸਕੂਲ ਤੋਂ ਆ ਕੇ ਉਧਰ ਏਸੀ ਖਰਾਬ ਹੋ ਗਿਆ, ਉਦੋਂ ਦੇ ਇੱਧਰ ਆ ਕੇ ਬੈਠੇ ਹੋਏ ਨੇ ਇਹਦੇ ਨਾਲ।
ਹੁਣ ਸਾਹ ਸੁੱਕ ਜਾਣਾ, ਹੁਣ ਸਾਹ ਸੁੱਕ ਜਾਣਾ।
ਹੁਣ ਇਹਦੇ ਨਾਲ ਇਬਾਦਤ ਨਾਲ ਖੇਡ ਰਹੇ ਹੋ। ਤੇ ਪੁੱਤ, ਪੇਪਰ ਕਦੋਂ ਤਰੀਕ ਤੇ, ਕਿਹੜੀ ਤਰੀਕ ਤੋਂ ਨੇ?
ਮੇਰੇ ਥਰਟੀ ਨੂੰ ਹੈ, ਥਰਟੀ ਨੂੰ ਹੈਗੇ ਨੇ।
ਤੇਰੇ ਪੁੱਤ?
ਮੰਡੇ।
ਪਰਸੋਂ ਕਾਹਦਾ ਪੇਪਰ ਹੈ?
ਮੰਮਾ ਨੇ ਨੇ ਮੋਰਲ ਸਾਇੰਸ ਤੇ ਜੀਕੇ ਦਾ।
ਤੇ ਤੇਰੇ ਉਸਤਾਦ?
ਮੇਰਾ ਮੈਥਸ ਦਾ ਹੈਗਾ।
ਕਦੋਂ?
ਥਰਟੀ ਨੂੰ।
ਤੇ ਆਂਦਾ ਹੈ?
ਹਾਂਜੀ।
ਸਾਰਾ
ਹੂੰ।
ਲੈ ਲੈਣਾ ਟੈਸਟ?
ਹੂੰ।
ਉਸ ਤੋਂ ਬਾਅਦ ਕਾਹਦਾ ਹੈ?
ਉਸ ਤੋਂ ਬਾਅਦ ਇੰਗਲਿਸ਼ ਲੈਂਗੁਏਜ ਦਾ।
ਸਾਰਾ ਆਂਦਾ ਹੈ?
ਲਿਟਰੇਚਰ। ਉਸ ਦਾ ਥੋੜ੍ਹਾ ਜਿਹਾ ਯਾਦ ਕਰਨਾ ਹੈਗਾ, ਥੋੜ੍ਹਾ ਜਿਹਾ ਆਉਂਦਾ ਹੈਗਾ।
ਅੱਧਾ ਆਂਦਾ, ਅੱਧਾ ਯਾਦ ਕਰਨਾ। ਬਾਕੀ ਐਸ ਐਸ?
ਐਸ ਐਸ ਟੀ ਤਾਂ ਬਾਅਦ 'ਚੋਂ ਹੈਗਾ, ਫਿਰ ਇੱਕ ਦਿਨ ਛੁੱਟੀ ਹੈਗੀ, ਫਿਰ ਉਸ ਤੋਂ ਬਾਅਦ ਇੰਗਲਿਸ਼ ਲਿਟ ਦਾ ਹੈਗਾ।
ਸਾਇੰਸ?
ਸਾਇੰਸ ਦਾ ਸਾਇੰਸ ਦਾ ਨਹੀਂ ਪਤਾ ਹੈ।
ਤੇ ਜਿਹੜਾ ਅੱਜ ਮੈਂ ਤੇਰਾ ਟੈਸਟ ਲੈਣਾ ਸੀ ਉਹ। ਫਿਰ ਤੁਸੀਂ ਕਹਿੰਦੇ ਹੋ ਵੀ ਬੱਚਿਆਂ ਤੇ ਸਖਤੀ ਕਰਦੇ ਹੋ। ਹੂੰ, ਸਹੀ ਗੱਲ ਹੈ ਨਾ? ਕਮੈਂਟ ਵਿੱਚ ਵੀ ਆਪਣੀ ਫੈਮਿਲੀ, ਤੁਸੀਂ ਫੈਮਿਲੀ ਹੋ, ਤੁਸੀਂ ਕਹਿੰਦੇ ਹੋ ਵੀ ਸਖਤੀ ਕਰਦੇ ਹੋ ਬੱਚਿਆਂ ਤੇ, ਹਨਾ? ਇਹ ਖੇਡਦੇ ਨੇ, ਇਹ ਖੇਡ। ਮੈਂ ਉਹਦੇ ਵਲੋਗ ਨਹੀਂ ਸ਼ੂਟ ਕਰ ਰਿਹਾ ਹੁਣ, ਸ਼ੂਟ ਸ਼ੂਟ ਕਰਨਾ ਸ਼ੁਰੂ ਕੀਤਾ ਸ਼ਾਮ ਨੂੰ ਤੇ ਛੇ ਵੱਜ ਗਏ ਨੇ। ਪੜ੍ਹਾਈ ਨਹੀਂ ਕੀਤੀ ਇਹਨਾਂ ਨੇ ਸਾਰਾ ਦਿਨ। ਮਾੜੀ ਗੱਲ ਹੈ ਨਾ? ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਮਾਰੀ।
ਮਾੜੀ ਗੱਲ ਹੈ ਨਾ? ਤੂੰ ਦੱਸ ਬੇਟੇ।
ਮਾੜੀ ਹੈ।
ਫਿਰ ਕਿਉਂ ਨਹੀਂ ਪੜ੍ਹੇ? ਤੁਹਾਨੂੰ ਪਤਾ ਵੀ ਹੈ ਮਾੜੀ ਗੱਲ ਹੈ, ਫਿਰ ਫਿਰ ਵੀ ਨਹੀਂ ਪੜ੍ਹ ਰਹੇ। ਕੀ ਗੱਲ ਹੈ? ਕੀ ਆ ਤੁਹਾਨੂੰ ਗੱਲ?
ਇਹ ਵੀ ਕਹਿ ਰਹੀ ਹਾਂ, ਕੀ ਗੱਲ ਏ ਵੀਰੇ, ਕੀ ਗੱਲ ਏ? ਵੀਰੇ ਨੇ ਦੰਦ ਮਾਰਤਾ ਸੀ ਇਹਦੇ। ਕਿੱਥੇ ਮਾਰਿਆ ਸੀ ਇਹਦੇ ਦੰਦ?
ਅੱਛਾ ਅੱਛਾ।
ਇੱਥੇ ਮਾਰਿਆ ਸੀ ਵੀਰੇ ਨੇ ਦੰਦ ਮਾਰਤਾ ਸੀ। ਓ ਓ ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਵੱਡੇ ਹੋ ਜਾਓ, ਤੁਸੀਂ ਵੱਡੇ ਹੋ ਜਾਓ। ਹੂੰ, ਪੜ੍ਹਾਈਆਂ ਆਪਾਂ ਨੂੰ ਵੀ ਕਰਨੀਆਂ ਪੈਣਗੀਆਂ। ਬਾਪੂ ਤੇਰਾ ਜਿੰਨਾ ਪਿਆਰ ਕਰਦਾ ਨਾ ਤੈਨੂੰ, ਓਨਾ ਜ਼ਿਆਦਾ ਬਾਪੂ ਸਟ੍ਰਿਕਟ ਵੀ ਹੈਗਾ ਪੜ੍ਹਾਈ ਦੇ ਮਾਮਲੇ 'ਚ। ਹਾਂ, ਕਹਿੰਦੀ ਓਏ ਨਹੀਂ, ਏਦਾਂ ਨਹੀਂ ਹੋ ਸਕਦਾ, ਉਹ ਤਾਂ ਪੜ੍ਹਨਾ ਪੈਣਾ ਪੁੱਤ। ਹਾਂ, ਨਹੀਂ ਨਹੀਂ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਪਏ ਨੇ ਤੇਰੇ ਚਾਰ ਕੁ ਸਾਲ।
ਅਜੇ ਐਸ਼ ਕਰ।
ਅੱਛਾ ਕਰੋ ਤੇ ਤੁਹਾਡੀਆਂ ਇੱਛਾ।
ਤਿੰਨ ਸਾਲ ਤਿੰਨ ਸਾਲ ਚ ਤਿੰਨ ਸਾਲ ਜਦੋਂ ਹੁੰਦਾ ਹੈਗਾ, ਉਦੋਂ ਨਹੀਂ ਲਾਉਂਦੇ ਹੈਗੇ ਬੱਚੇ ਨੂੰ।
ਉਹ ਜੋ ਵੀ ਹੈ, ਤਿੰਨ ਸਾਢੇ ਤਿੰਨ ਸਾਲ, ਇਹ ਸਾਢੇ ਤਿੰਨ ਸਾਲ ਦੀ ਲੱਗੇਗੀ ਮੇਰੇ ਹਿਸਾਬ ਨਾਲ, ਕਿਉਂਕਿ ਉਸ ਤੋਂ ਪਹਿਲਾਂ ਨਹੀਂ ਲੱਗ ਸਕਦੀ ਨਾ, ਕਿਉਂਕਿ ਇਹਦੇ ਮਾਰਚ 'ਚ ਹੋਣਾ ਹੈ, ਦਸੰਬਰ 'ਚ ਹੋਈ ਹੈ
ਹੂੰ। ਹਾਂ।
ਦਸੰਬਰ।
ਇਹ। ਹੁਣ ਇਹ ਹੁਣ ਚੌਵੀ ਚੱਲ ਰਿਹਾ ਨਾ, ਪੱਚੀ, ਛੱਬੀ, ਸਤਾਈ, ਸਤਾਈ ਵਿੱਚ ਸਕੂਲ ਵਿੱਚ ਜਾਏਗੀ ਦੋ ਹਜ਼ਾਰ ਸਤਾਈ 'ਚ।
ਨਹੀਂ, ਹਾਂ, ਹਾਂਜੀ।
ਨਹੀਂ ਜਾਣਾ, ਨਹੀਂ ਜਾਣਾ ਸਕੂਲ? ਹੈਂ ਹੈਂ, ਜਾਣਾ ਕਿ ਨਹੀਂ ਜਾਣਾ? ਤੁਸੀਂ ਦੱਸੋ, ਸਕੂਲ ਜਾਣਾ ਕਿ ਨਹੀਂ ਜਾਣਾ? ਨਹੀਂ ਜਾਣਾ, ਜਾਣਾ ਕਿ ਨਹੀਂ ਜਾਣਾ?
ਉਹਨੂੰ ਇਹ ਨਹੀਂ ਪਤਾ ਸਕੂਲ ਦੀ ਗੱਲ, ਉਹਨੂੰ ਇਹ ਪਤਾ ਮੇਰੇ ਪਾਪਾ ਨਾਲ ਗੱਲ ਚੱਲ ਰਹੀ, ਮੈਂ ਹੱਸ ਲਾਂ ਪਾਪਾ ਨਾਲ।
ਹਾਂ, ਸਵੇਰ ਦਾ ਪਾਪਾ ਨੂੰ ਹੁਣ ਦੇਖਿਆ।
ਹੂੰ।
ਇੱਧਰ ਬੈਠੀ ਹੋਈ ਸੀ ਤਾਂ ਮੈਂ ਇੱਧਰ ਕੰਮ ਕਰਦਾ ਸੀ।
ਆਹੋ।
ਪਿੰਡ ਆ ਕੇ ਵੀ ਕੰਮ ਕਰਨਾ ਪੈ ਰਿਹਾ। ਮੈਂ ਉੱਧਰ ਬੈਠਾ ਕੰਮ ਕਰਦਾ ਸੀ, ਇਹ ਇੱਧਰ ਖੇਡਦੇ ਸੀ। ਓ ਚੱਲ ਵੀ, ਜੇ ਤਾਂ ਮੈਨੂੰ ਭੰਗੜਾ ਪਾ ਕੇ ਦਿਖਾ ਦੇਗਾ, ਫਿਰ ਤੈਨੂੰ ਮੈਂ ਬਖਸ਼ ਦਾਂਗਾ, ਨਹੀਂ ਤਾਂ ਟੈਸਟ ਲਾਂਗਾ।
ਭੰਗੜਾ ਪਾ ਦੇ, ਭੰਗੜਾ।
ਭੰਗੜਾ ਪਾ ਕੇ ਦਿਖਾ।
ਹਾਂਜੀ।
ਮੇਰਾ ਉਲਟਾ ਪੁਲਟਾ ਹੈਗਾ।
ਉਲਟਾ ਪੁਲਟਾ ਹੀ ਪਾ ਦੇ। ਚੱਲ ਮੈਂ ਗਾਣਾ ਗਾਣਾ ਤਾਂ ਨੱਚ, ਆ ਜਾ।
ਨੱਚ ਨੱਚ, ਵੈਰੀ ਗੁੱਡ।
ਉਹ ਬੰਦ ਕਰੋ ਯਾਰ ਇਹਨੂੰ। ਓਏ ਕਿਵੇਂ ਨੱਚਦਾ ਹੁੰਦਾ ਯਾਰ ਤੂੰ ਯਾਰ? ਇਹਨੂੰ ਨੱਚਣਾ ਨਹੀਂ ਆਉਂਦਾ ਨਾ।
ਪਰ ਟਰਾਈ ਕਰ ਕੀਤੀ ਆ।
ਟਰਾਈ ਕੀਤੀ, ਐਪਰੀਸ਼ੀਏਟ ਕਰਦੇ ਆ ਜੀ, ਐਪਰੀਸ਼ੀਏਟ। ਤਾਲੀਆਂ ਮਾਰੀਆਂ ਜਾਣੇ ਦੇ ਵਾਸਤੇ।
ਪਹਿਲਾਂ ਨਾਲੋਂ ਬਹੁਤ ਬੈਟਰ ਹੋ ਗਿਆ ਵਾ, ਬਹੁਤ ਜ਼ਿਆਦਾ।
ਪਹਿਲਾਂ ਨਾਲੋਂ ਬੈਟਰ ਹੋ ਗਿਆ ਜੀ, ਵੈਰੀ ਗੁੱਡ। ਦੇਖ ਰਹੀ ਹੈ ਵੀਰੇ ਤੇਰਾ ਭੰਗੜਾ? ਇਬਾਦਤ ਨੇ ਵੀ ਸਪੈਸ਼ਲ ਇੱਧਰ ਮੂੰਹ ਕਰ ਲਿਆ ਸੀ ਵੀਰੇ ਦਾ ਭੰਗੜਾ ਦੇਖਣ ਵਾਸਤੇ। ਆ ਜਾਓ,
ਬੈਠੇ ਕਿਵੇਂ ਦੇਖਣ ਵਾਸਤੇ?
ਮੁੜ ਜੋ ਉਸਤਾਦ ਜੀ ਵਾਪਸ ਹੁਣ। ਹਾਂਜੀ, ਐਕਟਿੰਗ ਕਰਨੀ ਸਿੱਖ ਗਏ ਹੋ? ਸਿੱਖ ਗਏ ਐਕਟਿੰਗ ਕਰਨੀ? ਹੈ ਹੈ ਹੁਣ ਦੇਖ, ਮੈਂ ਪਰਾਂ ਮੂੰਹ ਕਰਾਂਗਾ, ਰੋਣ ਲੱਗ ਜਾਏਗੀ। ਮੈਂ ਨਹੀਂ, ਮੈਂ ਨਹੀਂ ਬੋਲਦਾ।
ਹਾਂਜੀ, ਕਿਰਨ ਬਹੁਤ ਐਕਟਿੰਗ ਕਰ ਰਹੀ ਏ। ਮੈਂ ਪਰਾਂ ਮੂੰਹ ਕਰਦਾ, ਓ ਓ ਕਰ ਰਹੀ। ਹਾਲੇ ਤਾਂ ਚਲੋ ਹੁਣ ਇਹਨੇ ਪ੍ਰੋਪਰਲੀ ਕੀਤਾ ਨਹੀਂ। ਮੈਂ ਪਰਾਂ ਮੂੰਹ ਕਰਦਾ, ਜਦੋਂ ਦੇਖਦਾ ਫਿਰ ਹੱਸਣ ਲੱਗ ਜਾਂਦੀ ਆ। ਹਾਂਜੀ, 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 ਹਾਂ, ਹਾਂਜੀ, ਹਾਂਜੀ, ਦੱਸੋ, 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 ਦੱਸੋ।
ਵੇਖਾਂ ਕਿਤੇ ਇਹਦੀਆਂ ਖੁਸ਼ੀਆਂ।
ਬਹੁਤ। ਮੈਂ ਕਿਹਾ ਮੈਂ ਕਿਹਾ ਆਪਣੀ ਮੰਮੀ ਤੇ ਗਈ ਹੈ ਐਕਟਿੰਗ ਕਰਨੇ ਚ, ਡਰਾਮੇ ਕਰਨੇ ਚ ਬਿਲਕੁਲ ਆਪਣੀ ਮਾਂ ਤੇ ਹੈ।
ਬਹੁਤ ਖਰਾਬ ਹੋ ਗਿਆ। ਅੱਛਾ। ਅੱਛਾ ਮੰਮਾ ਹੂੰ ਅੱਛਾ, ਮੇਰੇ ਛੋਨਾ ਬੱਚਾ।
ਇਹਨੂੰ ਡਰਾਮੇ ਕਰਨੇ ਆਂਦੇ ਨੇ, ਹੈ ਨਾ? ਸਿੱਖ ਗਿਆ ਡਰਾਮੇ ਕਰਨੇ ਮੰਮੀ ਤੋਂ।
ਚੱਲ।
ਹਾਂਜੀ ਪਾਪਾ, ਅੱਜ ਮੈਂ ਬੱਚਿਆਂ ਤੋਂ ਥੋੜਾ ਜਿਹਾ ਨਾਰਾਜ਼ ਹੋਇਆ ਕਿ ਉਹ ਪੜ੍ਹਦੇ ਨਹੀਂ ਪਏ। ਉਹਨਾਂ ਤੋਂ ਜਦੋਂ ਹੋਰ ਕੋਈ ਨਾਰਾਜ਼ ਹੋ ਜੇ ਇਹਨਾਂ ਤੋਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਚਾਚਾ ਨਾਰਾਜ਼ ਹੋ ਜੇ ਨਾ ਇਹਨਾਂ ਦਾ, ਇਹਨਾਂ ਨੂੰ ਜ਼ਿਆਦਾ ਫਰਕ ਪੈਂਦਾ।
ਹੂੰ ਹੂੰ
ਹੁਣ ਮੈਂ ਅੱਜ ਇਹਨਾਂ ਦਾ ਨਾਰਾਜ਼ ਆ। ਮੈਂ ਕਿਰਨ ਨੂੰ ਕਿਹਾ ਮੈਂ ਬੁਲਾ ਲਿਆ ਇਹਨਾਂ ਨੂੰ।
ਕਹਿੰਦੇ ਉਹ ਚਾਚੂ ਨੇ ਨਹੀਂ, ਚਾਚੂ ਕਹਿੰਦੇ ਬੈਠੋ ਤੁਸੀਂ ਇੱਥੇ।
ਹਾਂ
ਮੈਂ ਕੋਈ ਗੱਲ ਨਹੀਂ, ਚਾਚੇ ਦਾ ਰਾਜ ਹੈ ਤਾਂ ਮੇਰਾ ਵੱਖਰਾ ਸਮਰਾਜ ਹੈ, ਆ ਲੋ।
ਹੂੰ
ਚਾਚੀ ਕਹਿ ਰਹੀ ਹੈ ਨਾ, ਮੈਂ ਕਿਹਾ ਆ ਜਾਓ ਚੱਲੀਏ। ਆ ਗਏ ਉੱਠ ਕੇ।
ਹਾਂ ਠੀਕ ਆ ਗਏ। ਚਲੋ ਦੇਖਦੇ ਆ। ਮੈਂ ਨਾਰਾਜ਼ ਆ ਤਾਂ ਕਿਉਂਕਿ ਜ਼ਰੂਰੀ ਵੀ ਹੈ ਦੋਸਤੋ, ਪੜ੍ਹਾਈ ਆ, ਪੇਪਰ ਆ ਗਏ ਨੇ, ਤੇਰਾਂ ਤਰੀਕ ਤੋਂ ਪੇਪਰ ਨੇ ਤੇ ਪੜ੍ਹਦੇ ਨਹੀਂ ਪਏ। ਪਰਮ ਤਾਂ ਚਲੋ ਫਿਰ ਵੀ ਪੜ੍ਹ ਲੈਂਦੀ ਹੈ, ਪਰਮ ਇੰਟੈਲੀਜੈਂਟ ਹੈ, ਉਹਨੇ ਇੱਕ ਦਿਹਾੜੀ 'ਚ ਆਪਣਾ ਸਾਰਾ ਕਰ ਲੈਣਾ ਹੁੰਦਾ ਕੰਪਲੀਟ। ਅਗਮ ਥੋੜ੍ਹਾ ਜਿਹਾ ਲੋ ਕਰ ਜਾਂਦਾ ਹੈ, ਲੇਜ਼ੀ ਬਣ ਜਾਂਦਾ ਹੈ, ਹਨਾ, ਉਹਨੂੰ ਧੱਕਾ ਮਾਰਨਾ ਪੈਂਦਾ।
ਹੂੰ
ਪੜ੍ਹਦਾ ਉਹ ਵੀ ਵਧੀਆ ਹੈ, ਇਸ ਵਾਰ ਟੌਪ ਫਾਈਵ ਵਿੱਚ ਆਇਆ ਸੀ, ਬਟ ਉਹ ਵੀ ਧੱਕੇ ਨਾਲ ਹੀ ਖਿੱਚ ਖੁੱਚ ਕੇ ਲਿਆਉਣਾ ਪੈਂਦਾ ਇਹਨੂੰ। ਥੋੜ੍ਹਾ ਮੋਟੀਵੇਟ ਜਾਂ ਪੁਸ਼ ਕਰਨਾ ਪੈਂਦਾ ਜਾਂ ਥੋੜ੍ਹਾ ਜਿਹਾ ਸਖਤੀ ਵਰਤਣੀ ਪੈਂਦੀ ਹੈ ਤਾਂ ਕਰਕੇ, ਅਦਰਵਾਈਜ਼ ਪਿੱਛੇ ਪਿੱਛੇ ਰਹਿ ਜਾਂਦਾ, ਮਤਲਬ ਧਿਆਨ ਨਹੀਂ ਦਿੰਦਾ ਪ੍ਰੋਪਰਲੀ।
ਹੂੰ
ਉੱਦਾਂ ਵੀ ਆ ਕੋਈ ਨਹੀਂ, ਲੈਟ it ਬੇਪਰਵਾਹ ਜੀ। ਹਾਂ, ਕਿੱਥੇ ਚੱਲਿਆ, ਕਿੱਥੇ ਚੱਲਿਆ?
ਕਿੱਥੇ ਚੱਲੀਏ ਬਾਅਦ?
ਟੱਚ ਦੇ, ਕਿੱਥੇ ਚੱਲੇ ਆ? ਗੋਭੀ ਦਾ ਫੁੱਲ ਬਣ ਕੇ। ਹਾਏ, ਸੋ ਮੈਂ ਕਰਾਂਗੇ।
ਉਹ ਸੱਚ ਉਹਦੀ ਉਹ ਕੈਰੀਕੋਟ ਉਹਦਾ ਡਿੱਗੀ ਚ ਰੱਖ ਦੋ।
ਤੇ ਕੀ ਗੱਲ ਹੈ?
ਇਹ ਨਾ ਉਸ ਦੁਕਾਨ ਤੇ ਜਾ ਕੇ ਬੜਾ ਖੁਸ਼ ਹੁੰਦੀ ਹੈ, ਚੀਕਾਂ ਮਾਰਦੀ ਹੈ ਸੂਟਾਂ ਵਾਲੀ ਦੁਕਾਨ।
ਆਹੋ, ਕਲਰਫੁਲ ਸੂਟ ਵੇਖਣ ਨੂੰ ਮਿਲਦੇ ਨਾ।
ਨਹੀਂ ਨਹੀਂ, ਸੂਟਾਂ ਵਾਲੀ ਦੁਕਾਨ ਤੇ ਖੁਸ਼ ਪਤਾ ਕਿਉਂ ਹੈ? ਵੀ ਲੈ ਮੇਰਾ ਪਾਪਾ ਤਾਂ ਮੈਨੂੰ ਸੂਟ, ਮੇਰਾ ਪਾਪਾ ਸੂਟਾਂ ਵਾਲੀ ਦੁਕਾਨ ਤੇ ਲੈ ਕੇ ਜਾਂਦਾ ਮੰਮੀ ਨੂੰ, ਤਾਂ ਮੈਨੂੰ ਵੀ ਲੈ ਕੇ ਜਾਇਆ ਕਰੇਗਾ।
ਕਲਰਫੁਲ ਆ ਮੱਛਰ।
ਇੰਨੀ ਖੁਸ਼ ਹੁੰਦੀ ਹੈ।
ਆਜੂ।
ਹਾਂਜੀ, ਹਾਂਜੀ।
ਹਾਂ ਬਾਬੂ, ਓਏ ਬਾਬੂ।
ਹਾਏ ਬਾਪੂ ਰੇ।
ਲੋ ਜੀ, ਅੱਜ ਤੰਦੂਰੀ ਪੀਜ਼ਾ ਟਰਾਈ ਹੋਏਗਾ। ਵਾਹ ਜੀ ਵਾਹ, ਆਜੋ ਜੀ, ਬੈਠੋ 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 ਬੈਠੋ, ਸਰਕਲ ਬਣਾ ਲਓ। ਕਲੋਜ਼ਿੰਗ ਟਾਈਮ ਦੇ ਵਿੱਚ ਅਸੀਂ ਪਹੁੰਚ ਜਾਂਦੇ ਹੁੰਦੇ ਆ ਤੰਦੂਰੀ ਪੀਜ਼ਾ ਖਾਣ। ਕੋਈ ਤੋੜ ਨਹੀਂ ਸਾਡੇ ਪੀਜ਼ੇ ਦਾ, ਕੋਈ ਤੋੜ ਨਹੀਂ ਭਾਬੀਏ। ਆਓ ਬੈਠੋ। ਯਾਰ ਮੈਨੂੰ ਇੱਕ ਗੱਲ ਦੱਸੋ, ਇਹ ਇੰਨਾ ਸਸਤਾ ਕਿਉਂ ਰੱਖਿਆ ਹੋਇਆ ਇਹਨੂੰ? ਥੋੜਾ ਬਹੁਤਾ ਵੈਸੇ ਇਹਦੀ ਇਹਦੀ ਵਿਚਾਰੇ ਦੀ ਤੋਹੀਨ ਕਰਦੇ ਹੋ ਤੁਸੀਂ ਪੀਜ਼ੇ ਦੀ।
ਮੈਂ ਸਸਤੇ ਵਾਲੇ ਚੱਕਰ ਆ, ਮੈਂ ਆਪਣੇ ਪਿੰਡ ਦੇ ਆਪਣੇ ਬੰਦੇ ਨੇ ਸਾਰੇ।
ਨਹੀਂ, ਉਹ ਤਾਂ ਚਲੋ ਮੈਂ ਮੰਨ ਗਿਆ।
ਦੇਖ, ਪਤਾ ਕੀ ਹੈ, ਹੁਣ ਉਹ ਮੈਕਡੀ ਜਾਂ ਮੈਕਡੀ ਕਹਿ ਰਹਾ, ਡੋਮੀਨੋਜ਼ ਨਹੀਂ ਜਾ ਸਕਦੇ, ਪੀਜ਼ਾ 'ਚ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਉਸ ਤੋਂ ਜ਼ਿਆਦਾ ਬੈਟਰ ਸਵਾਦ ਆਪਾਂ ਇੱਥੇ ਦੇ ਦਿੰਦੇ ਹਾਂ, ਨਾਲੇ ਘੱਟ ਪੈਸਿਆਂ 'ਚ।
ਨਾ ਦੂਰ ਵੀ ਪੈਂਦਾ, ਪਰ ਇਹ ਨੋ ਡਾਊਟ ਯਾਰ ਬਹੁਤ ਟੇਸਟੀ। ਉਸ ਦਿਨ ਜਲੰਧਰ ਗਏ ਸੀ ਨਾ, ਪੀਜ਼ਾ ਅਸੀਂ ਵਾਪਸ ਕਰਤਾ ਸੀ, ਸਹੁੰ ਲੱਗੇ ਮੈਂ ਹੈਨਾ ਨਹੀਂ ਖਾਣਾ।
ਸਹੀ ਗੱਲ, ਸਵਾਦ ਹੀ ਨੀ ਲੱਗਾ।
ਇਹਦੇ ਵਿੱਚ ਨਵਾਂ ਪਾਇਆ, ਤੰਦੂਰੀ ਪੀਜ਼ਾ ਬਣਾਇਆ।
ਹਾਂ, ਮੈਂ ਤੁਹਾਨੂੰ ਦੱਸਿਆ ਮੈਂ ਤੰਦੂਰੀ ਪੀਜ਼ਾ ਨਹੀਂ ਆਏ। ਲਓ ਜੀ, ਪਹਿਲਾਂ ਖਾਈਏ, ਫਿਰ ਟੇਸਟ ਕਰੀਏ, ਫਿਰ ਦੱਸਾਂਗੇ ਰਿਵਿਊ।